ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ 'ਚ ਬੂਰੀ ਨੀਲੀ ਰਾਵੀ ਝੋਟੀ ਦਿਖਾਉਣੀ ਆ, ਮਣਕਣੀ ਅੱਖਾਂ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਗਗਨਦੀਪ ਸਿੰਘ ਬਈ, ਪ- ਪਿੰਡ ਭੰਮੀਪੁਰਾ, ਤਹਿਸੀਲ ਜਗਰਾਓਂ, ਜ਼ਿਲ੍ਹਾ ਲੁਧਿਆਣਾ ਪੈਂਦਾ ਆਪਣਾ। ਨੇੜਲੇ ਪਿੰਡ ਖਾੜਾ ਵਾ, ਮਾਣੂਕੇ ਆ, ਇੱਧਰ ਡੱਲਾ ਵਾ।
ਜਗਰਾਓਂ ਤੋਂ ਰਹਿ ਗਿਆ ਦਸ ਬਾਰਾਂ ਕਿਲੋਮੀਟਰ ਵਿੱਚ।
ਦਸ ਕੁ ਕਿਲੋਮੀਟਰ ਹੈਗਾ ਵੀਰੇ।
ਤੇ ਨੰਬਰ ਬੋਲਿਆ ਆਪਣਾ।
ਅਠਾਨਵੇਂ ਸੱਤ ਸੌ ਤੇਈ ਬਾਈ ਜ਼ੀਰੋ ਇਕਵੰਜਾ।
ਅਠਾਨਵੇਂ ਸੱਤ ਸੌ ਤੇਈ ਬਾਈ ਜ਼ੀਰੋ ਇਕਵੰਜਾ।
ਬਾਈ ਜ਼ੀਰੋ ਇਕਵੰਜਾ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ, ਘਰ ਦੀ ਜੰਪਲ ਆਪਣੀ?
ਹਾਂਜੀ ਵੀਰੇ, ਘਰ ਦੀ ਆਪਣੀ ਇਹ ਪ- ਇਹ ਪਹਿਲਣ ਆ।
ਠੀਕ ਹੈ।
ਤੇ ਦਿਨ ਬਾਅਦ ਪੂਰੀ ਇੱਕ ਅੱਧਾ ਦਿਨ ਹੀ ਰਹਿੰਦਾ ਵਾ ਇਹਦਾ ਸੂਣ ਦਾ।
ਠੀਕ ਹੈ।
ਤੇ ਬਾਕੀ ਇਹ ਅ, ਜਿਹੜੀ ਇਹਦੀ ਮਾਂ ਸੀ ਉਹਦਾ ਚੌਦਾਂ ਪਲੱਸ ਸੀ ਦੁੱਧ।
ਠੀਕ ਹੈ।
ਹਾਂਜੀ ਵੀਰੇ।
ਤੇ ਹੁਣ ਟੀਕਾ ਕਿਹੜਾ ਲੱਗਿਆ ਇਹ?
ਹੁਣ ਠੀਕ ਆ, ਨਾਭੇ ਵਾਲੇ ਸਾਹਣ ਦਾ ਵਾ ਵੀਰੇ।
ਠੀਕ ਹੈ, ਨਾਭੇ ਵਾਲਾ ਸੀਮਨ ਰਖਾਇਆ ਆਪਾਂ ਇਹਦੇ।
ਹਾਂਜੀ ਹਾਂਜੀ।
ਤੇ ਸੋ ਵੀਰੋ ਮੂੰਹ ਮੱਥਾ ਦੇਖੋ ਤੇ ਸਿੰਗੀ ਸੁੰਗੀ ਦੇਖੋ ਝੋਟੀ ਦੀ, ਕਿਆ ਬਾਤ ਆ, ਬਹੁਤ ਸੋਹਣਾ ਨਗੀਨਾ। ਤੇ ਅੱਖ ਦੇਖੋ ਕਿਵੇਂ ਮਣਕਣੀ ਅੱਖ ਆ ਜਮਾ, ਤੇ ਮੱਥੇ ਤੋਂ ਨੀਵਾਂ ਸਿੰਗ ਨੀਲੀ ਰਾਵੀ ਦੇ ਵਿੱਚ, ਤੇ ਸਾਰੇ ਨਿਸ਼ਾਨੇ ਕਵਰ ਕਰਦੀ ਆ। ਧੋਰੀ ਭਰਾ ਬਾਹਰ ਨੂੰ। ਸੋ ਲਗਭਗ ਤਿਆਰੀ ਦੇ ਵਿੱਚ ਹੀ ਆ। ਤੇ ਬਾਕੀ ਲੇਵਾ ਦੇਖੋ ਪਲੂਣ ਦੇ ਦਾ, ਤੇ ਬਾਕੀ ਪਿੱਠ ਪੁੱਠ ਦੀ ਸਾਈਜ਼ ਵਗੈਰਾ, ਬਣਤਰ, ਕੁਆਲਿਟੀ ਬਹੁਤ ਚੰਗੀ, ਸਾਫ ਸੁਥਰੀ ਝੋਟੀ ਹੈ ਜਮਾ, ਬਿਊਟੀਫੁੱਲ ਹੈਗੀ। ਤੇ ਅੰਦਾਜ਼ਾ ਲਾ ਕੇ ਚੱਲੇ ਤੁਹਾਡੇ ਹਿਸਾਬ ਨਾਲ ਵੀਰੇ ਦੁੱਧ ਕਿੰਨਾ ਕੁ ਪਾ ਦੂਗੀ?
ਵੀਰੇ ਚੌਦਾਂ ਪਲੱਸ ਤੋਂ ਪਾਈ ਦਊਗੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਤੇਰਾਂ ਚੌਦਾਂ ਲੀਟਰ ਦੁੱਧ ਆਰਾਮ ਨਾਲ ਪਾ ਦੂ। ਬਾਕੀ ਥਣਾਂ ਦੀ ਵਿੱਥੀ ਵਗੈਰਾ ਦੇਖੋ, ਤੇ ਦੇਣੇ ਦੇ ਪੂਰੇ ਹੋਏ ਵੇ, ਲਗਭਗ ਇੱਕ ਦੋ ਦਿਨ ਕੱਢ ਜੂ ਉੱਪਰ ਹਨਾ।
ਇੱਕ ਦਿਨ ਹਾਂ ਬਈ।
ਸੋ ਵੀਰੋ ਤੋਰਾ ਵਗੈਰਾ ਝੋਟੀਆਂ ਦੇਖ ਸਕਦੇ ਹੋ, ਬਹੁਤ ਸੋਹਣੇ ਸਾਫ ਸੁਥਰੇ ਤੋਰੇ ਦੀ ਆ। ਤੇ ਬਾਕੀ ਥਣ ਵੀ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ, ਚੰਗੀ ਸੇਵਾ ਕਰ ਲਾਂਗੇ। ਅੰਦਾਜ਼ਾ ਇਹ ਬੋਡੀ ਬਣਤਰ ਦੇਖ ਕੇ ਵੀ ਤੇਰਾਂ ਚੌਦਾਂ ਲੀਟਰ ਦੁੱਧ ਆਰਾਮ ਨਾਲ ਪਾ ਦੂਗੀ। ਤੇ ਬਾਕੀ ਝੋਟੀ 'ਚ ਬਰੀਕੀਆਂ ਬਰੂਕੀਆਂ ਦੇਖੋ, ਕਿਆ ਬਾਤ ਆ ਜਮਾ, ਬੂਥੀ ਦੀ ਬਹੁਤ ਜ਼ਿਆਦਾ ਸੋਹਣੀ ਆ। ਸੋ ਦੇਖੋ ਮਣਕਣੀ ਅੱਖ ਤੇ ਮੱਥੇ ਤੋਂ ਨੀਵਾਂ ਸਿੰਗ, ਚਾਰੇ ਪੈਰ ਧੋਤੇ ਇਹਦੇ। ਸੋ ਦੇਖੋ ਸਾਫ ਸੁਥਰਾ ਅਡਰ ਕੁਆਲਿਟੀ। ਤੇ ਜਿਹੜਾ ਵੀਰੇ ਰਵਾ ਆਪਾਂ ਪਾਲਿਆ ਇਹ ਘਰੇ ਕੱਟੀ, ਇਹਦਾ ਰਵਾ ਮਤਲਬ?
ਵੀਰੇ ਜਿਹੜੀ ਇਹਦੀ ਮਾਂ ਸੀ ਪੂਰੀ ਸੀਲ ਸੀ, ਚੌਦਾਂ ਪਲੱਸ ਉਹਦਾ ਦੁੱਧ ਸੀ, ਵਧੀਆ ਸੀ ਚੋਣ ਨੂੰ ਵਧੀਆ ਨਾਰਮਲ ਬਈ, ਆਪਣੀ ਜਿਵੇਂ ਚਵਾਈ ਪੋਲੀ ਸੀ ਉਹਦੀ ਚਵਾਈ।
ਠੀਕ ਹੈ। ਠੀਕ ਹੈ, ਮੰਨ ਕੇ ਚੱਲ ਅੰਦਾਜ਼ਾ ਆਪਾਂ ਨੂੰ ਵਧੀਆ ਚੰਗੀ ਖਰੀ ਨਿਕਲਦਾ ਇਹ ਤੋਂ ਹਨਾ।
ਹਾਂ ਹਾਂ ਬਈ, ਪੂਰੀ ਚੰਗੀ ਖਰੀ ਨਿਕਲੂ।
ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ?
ਬਈ ਆਪਾਂ ਫੋਨ ਤੇ ਰੇਟ ਆਪਾਂ ਫੋਨ ਤੇ ਕਰਿਓ, ਜਾਇਜ਼ ਹੀ ਹੋਊਗਾ ਰੇਟ ਆਪਣਾ।
ਠੀਕ ਹੈ, ਜਾਇਜ਼ ਹੋਊ ਬਿਲਕੁਲ।
ਹਾਂਜੀ, ਜਾਇਜ਼ ਹੀ ਹੋਊਗਾ।
ਸੋ ਵੀਰੋ ਆਪ ਦੇਖੋ ਮਣਕਣੀ ਅੱਖ, ਮੱਥੇ ਤੇ ਫੁੱਲੀ ਤੇ ਪੈਰ ਚਾਰੇ ਧੋਤੇ। ਸੋ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਤੇ ਬਾਕੀ ਸੁਭਾਅ ਦੀ ਵੀ ਠੰਡੀ ਲੱਗਦੀ ਹੈ ਹਨਾ।
ਹਾਂ ਵੀਰੇ, ਠੰਡੀ ਹੈ ਪੂਰੀ ਸੁਭਾਅ ਦੀ ਤਾਂ।
ਠੀਕ ਹੈ।
ਹਾਂ
ਤੇ ਅੱਗੇ ਜਿਹੜੇ ਆਪਾਂ ਗੈਰ ਬੱਚੀ ਦੇਖੀ ਜਾਂਦੇ ਆ,
ਹਾਂਜੀ ਵੀਰੇ, ਸਾਲ ਦੀ ਵੀਰੇ।
ਕਿ ਕਿੰਨੀ ਕੁ ਉਮਰ ਹੈ ਇਹਦੀ?
ਹਾਂ, ਮੈਂ ਤੈਨੂੰ ਲਾਉਣਾ ਫੋਨ।
ਕਿੰਨੀ ਉਮਰ ਦੱਸੀ ਇਹਦੀ?
ਵੀਰੇ ਸਾਲ ਦੇ ਨੇੜੇ ਹੋਣ ਵਾਲੀ ਆ, ਇੱਕ ਥੋੜੇ ਹੀ ਦਿਨ ਰਹਿੰਦੇ, ਪੰਦਰਾਂ ਦਿਨ ਬਸ ਇੰਨੇ ਕੁ ਰਹਿੰਦੇ ਆ ਇਹਦੇ।
ਠੀਕ ਹੈ, ਇਹ ਬੱਚੀ ਪਿਓਰ ਗਿਰ ਗਿਰ ਬੈਠਦੀ ਹੋਈ ਹੈ।
ਹਾਂ ਵੀਰੇ, ਪਿਓਰ ਗਹਿਰਾ। ਇਹਦੀ ਮਾਂ
ਠੀਕ
ਗਿਰਦੀ ਆ।
ਮਾਂ ਦਾ ਹੈਗਾ ਹੀ ਦਸ ਪੰਦਰਾਂ ਪਲੱਸ ਦੇ ਨੇੜੇ ਹੈਗਾ ਸੀ ਦੁੱਧ।
ਠੀਕ ਹੈ। ਤੇ ਇਹਦਾ ਰੇਟ ਕੀ ਆ?
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਇਆ। ਸੋ ਵੀਰੋ ਰੇਟ ਵੀਰ ਨੇ ਕੀਤਾ ਤਾਂ ਪੰਦਰਾਂ ਹਜ਼ਾਰ ਰੁਪਏ। ਥਾਣ ਤੁਹਾਨੂੰ ਸਹੀ ਹੈ ਥੱਲੇ?
ਹਾਂ।
ਠੀਕ ਹੈ। ਸੋ ਦੇਖੋ ਮੂੰਹ ਮੱਥਾ, ਪਿਓਰ ਗੈਰ ਨਸਲ ਦੀ ਬੱਚੀ ਹੈ। ਕਿਸੇ ਵੀ ਨੇ ਗੈਰ ਬਰੀਡ ਤਿਆਰ ਕਰਨੀ ਹੋਵੇ ਤਾਂ ਚੌਦਾਂ ਪੰਦਰਾਂ ਕਿਲੋ ਵਾਲੀ ਮਾਂ ਦੀ ਇਹ ਬੱਚੀ ਆ। ਪੰਦਰਾਂ ਹਜ਼ਾਰ ਰੁਪਇਆ ਹੈਗਾ ਇਹਦਾ ਰੇਟ ਬੱਚੀ ਦਾ। ਇੱਕ ਸਾਲ ਇਹਦੀ ਏਜ ਹੋ ਗਈ। ਤੇ ਫਿਰ ਦੂਜੇ ਨੰਬਰ ਜਿਹੜੇ ਆਪਾਂ ਜਰਸੀ ਬੱਚੀ ਦੇਖੀ ਜਾਂਦੇ ਆ, ਤੇ ਥੋੜਾ ਜਿਹਾ ਨਾ ਮਾਤਰ ਸਾਹੀਵਾਲ ਦਾ ਬਲੱਡ ਆ ਗਿਆ ਜਾਂ ਹਨਾ?
ਹਾਂਜੀ ਵੀਰੇ।
ਠੀਕ ਹੈ। ਇਹਦੀ ਉਮਰ ਕਿੰਨੀ ਕੁ ਇਹਦੀ?
ਵੀਰੇ ਇਹਦੀ ਗਿਆਰਾਂ ਮਹੀਨੇ ਦੀ ਉਮਰ ਆ।
ਗਿਆਰਾਂ ਮਹੀਨੇ ਦੀ ਉਮਰ ਆ ਤੇ ਥਣ ਥੁਣ ਚਾਰੇ ਸਹੀ ਆ?
ਤੇ ਹਾਂਜੀ ਵੀਰੇ, ਸਹੀ ਆ। ਇਹਦੀ ਮਾਂ ਦਾ ਦੁੱਧ ਹੈਗਾ ਉੱਨੀ ਪਲੱਸ ਹੈਗਾ ਜੀ।
ਠੀਕ ਆ, ਪਿਓਰ ਜਰਸੀ ਦੀ ਸੀਗੀ?
ਹਾਂਜੀ, ਪਿਓਰ ਜਰਸੀ ਸੀ ਮਾਂ।
ਠੀਕ ਆ, ਇਹਦੀ ਰੇਂਜ ਕਿੰਨੀ ਕੁ ਹੋਊਗੀ?
ਇਹਦੀ ਰੇਂਜ ਹੈਗੀ ਵੀਰੇ ਸੋਲਾਂ ਹਜ਼ਾਰ ਰੁਪਏ ਆਪਣਾ।
ਮਾਨਤਾਨ ਕਰ ਦਾਂਗੇ?
ਹਾਂਜੀ ਵੀਰੇ, ਮਾਨ ਤਾਨ ਫੁੱਲ ਹੋਊਗੀ।
ਠੀਕ ਹੈ। ਇੱਕ ਅੱਗੇ ਨਿੱਕੀ ਕਾਲੀ ਬੱਚੀ ਆ ਹੋਰ ਦੇਖਿਓ ਡੱਬੀ ਹਨਾ?
ਇਹ ਸਾਲ ਦੀ ਵੀਰੇ, ਇਹਦੀ ਉਮਰ ਸਾਲ ਦੀ ਆ।
ਤੇ ਵੀਰੇ ਜਿਹੜੀ ਨਿੱਕੀ ਬੱਚੀ ਦੇਖੀ ਜਾਂਦੇ ਆਪਾਂ,
ਇਹ ਵੀ ਵੀਰੇ ਆਪਾਂ ਦੇ ਦਾਂਗੇ ਨਾਲ।
ਮਾਰਾ ਫ੍ਰੀ ਖਾਤੀ ਦੇ ਦਾਂਗੇ?
ਹਾਂ, ਫ੍ਰੀ ਖਾਤੀ ਦੇ ਦਾਂਗੇ।
ਉਹ ਥਣ ਤੁਹਾਨੂੰ ਸਹੀ ਹੈ ਵੈਸੇ ਦੇ?
ਹਾਂ, ਸਾਨ ਸਹੀ ਹੈ।
ਥਣ ਤੁਹਾਨੂੰ ਵੈਸੇ ਸਹੀ ਆ। ਤੇ ਆਪਾਂ ਤੁਹਾਨੂੰ ਦਿਖਾਤੇ ਦੋ ਬੱਚਿਆਂ ਦਿਖਾਤੀ, ਇੱਕ ਦਿਖਾਤੀ ਬੂਰੀ ਝੋਟੀ। ਸੋ ਬੂਰੀ ਝੋਟੀ ਦਾ ਪੂਰੀ ਸੋਹਣੀ ਆਪਾਂ ਤੁਹਾਨੂੰ ਨਗੀਨਾ ਦਿਖਾਇਆ। ਜਿਹੜੇ ਵੀਰ ਦੇ ਘਰੇ ਜਾਵੜੀ ਪਹਿਲਾ ਸੂਆ ਪਲੂਣ ਸੂੰਦੀ ਆ, ਅੱਠ ਦਸ ਸੂਏ ਜਿੱਥੇ ਰਹਿ ਗਈ ਘਰ ਭਰ ਦੇਣਾ, ਪੂਰਾ ਰਵਾ ਤਿਆਰ ਕਰ ਦੇਣਾ। ਸੀਮਨ ਆਪਾਂ ਦੱਸੇ ਨਾਭੇ ਵਾਲਾ ਦੇ?
ਨਾਭੇ ਵਾਲੇ ਸਾਹਨ ਦਾ ਵੀਰੇ।
ਠੀਕ ਆ, ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।